ਇਸ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਲੰਧਰ ਵੱਲੋਂ ਆਪ ਸਭ ਦਾ ਸਵਾਗਤ ਕੀਤਾ ਜਾਂਦਾ ਹੈ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਕੱਲ ਅਕਾਲੀ ਦਲ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਸਰਦਾਰ ਰੰਜੀਤ ਸਿੰਘ ਗਿੱਲ ਜੀ ਗਿਲਕੋ ਵਾਲੇ, ਜਿਨ੍ਹਾਂ ਨੂੰ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸੈਣੀ ਜੀ ਨੇ ਜੁਆਇਨ ਕਰਵਾਇਆ ਔਰ ਉਹ ਰਾਤ ਹੀ ਗੁਜ਼ਰੀ ਸੀਗੀ। ਮਗਰ ਵਰਤਮਾਨ ਜਿਹੜੀ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਐਸੀ ਦਲਗਿਤ ਰਾਜਨੀਤੀ ਦੇ ਵਿੱਚ ਖੁੱਭੀ ਹੋਈ ਹੈ ਕਿ ਉਹਨਾਂ ਨੇ ਸਵੇਰੇ ਹੀ ਉਹਨਾਂ ਤੇ ਪ੍ਰੈਸ਼ਰ ਪਾਉਣ ਦੇ ਲਈ ਉਹਨਾਂ ਦੇ ਘਰ ਵਿਜੀਲੈਂਸ ਦੀ ਰੇਡ ਕੀਤੀ। ਉਸ ਸਾਰੇ ਵਿਸ਼ੇ ਨੂੰ ਲੈ ਕੇ ਅੱਜ ਦੀ ਇਹ ਮਹੱਤਵਪੂਰਨ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਔਰ ਸਾਡੇ ਸਾਰੇ ਦੇ ਸਤਿਕਾਰਯੋਗ ਮੇਰੇ ਵੱਡੇ ਵੀਰ ਸ਼੍ਰੀ ਕ੍ਰਿਸ਼ਨ ਦੇਵ ਭੰਡਾਰੀ ਜੀ, ਜੋ ਕਿ ਪੂਰਬ ਸੀਪੀਐਸ ਰਹੇ ਨੇ ਔਰ Punjab ਦੇ ਸੂਬੇ ਦੇ ਮੀਤ ਪ੍ਰਧਾਨ ਨੇ, ਉਹਨਾਂ ਦੇ ਨਾਲ ਪਾਰਟੀ ਦੇ ਮਹਾਮੰਤਰੀ ਰਜੇਸ਼ ਕਪੂਰ ਜੀ, ਅਸ਼ੋਕ ਸਰੀਨ ਜੀ, ਅਮਰਜੀਤ ਗੋਲਡੀ ਜੀ, ਜੋਬ ਸਾਹਿਬ ਜੀ, ਪ੍ਰਧਾਨ ਆਏ। ਮੈਂ ਹੁਣ ਨਿਵੇਦਨ ਕਰਾਂਗਾ ਕੇਡੀ ਭੰਡਾਰੀ ਜੀ ਨੂੰ ਕਿ ਇਸ ਵਿਸ਼ੇ ਦੇ ਉੱਤੇ ਜਿਹੜੀ ਬਰੀਫ ਸਾਰੀ ਡਿਟੇਲ ਜਾਣਕਾਰੀ ਹੈ, ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ। ਸ਼੍ਰੀ ਕ੍ਰਿਸ਼ਨ ਦੇਵ ਭੰਡਾਰੀ।
ਧੰਨਵਾਦ ਤੁਹਾਡਾ ਜੀ। ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰ ਦੇ ਸਾਰੇ ਵਰਿਸ਼ਠ ਪੱਤਰਕਾਰ ਬੰਧੂ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਮੌਜੂਦਾ Punjab ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਹਦੇ ਮੁਖੀਆ ਭਗਵੰਤ ਮਾਨ ਜੀ ਹੈ, ਉਹ ਜਿਸ ਤਰੀਕੇ ਦੇ ਨਾਲ ਦਮਨਕਾਰੀ ਨੀਤੀਆਂ ਬਣਾ ਰਹੇ ਹੈ, ਵਿਪਕਸ਼ ਨੂੰ ਕਿਸ ਤਰੀਕੇ ਦੇ ਨਾਲ ਉਹਦੀ ਆਵਾਜ਼ ਦਬਾਣੀ ਹੈ, ਜੇ ਕੋਈ ਵਿਪਕਸ਼ ਦਾ ਨੁਮਾਇੰਦਾ ਉਹਨਾਂ ਦੇ ਖਿਲਾਫ ਗੱਲ ਕਰਦਾ ਹੈ, ਉਹਨੂੰ ਕਿਸ ਤਰੀਕੇ ਦੇ ਨਾਲ ਉਹਦੇ ਖਿਲਾਫ ਵਿਜੀਲੈਂਸ ਦਾ ਜਾਂ ਹੋਰ ਡਰ ਕਰਕੇ ਉਹਨੂੰ ਚੁੱਪ ਕਰਾਉਣਾ ਮੈਂ, ਇਹ ਪਰੰਪਰਾ ਲੰਬੀ ਚੱਲਦੀ ਆ ਰਹੀ ਹੈ। ਲੇਕਿਨ ਜਿਹੜੀ Latest ਅੱਜ ਸਵੇਰੇ ਸਾਡੇ Punjab ਦੇ ਇੱਕ ਬਹੁਤ ਵੱਡੇ ਬਿਲਡਰ, ਕੋਲੋਨਾਈਜ਼ਰ ਔਰ ਅਕਾਲੀ ਦਲ ਦੇ ਪੂਰਬ ਦੇ ਵਿੱਚ ਦੋ ਵਾਰੀ ਵਿਧਾਨ ਸਭਾ ਦਾ ਚੁਣਾਵ ਲੜੇ ਖਰੜ ਤੋਂ, ਸ਼੍ਰੀਮਾਨ ਸਰਦਾਰ ਰੰਜੀਤ ਸਿੰਘ ਗਿੱਲ ਸਾਹਿਬ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਗਿਲਕੋ ਨਾਮ ਦੇ ਉੱਪਰ ਕੰਪਨੀ ਹੈ, ਜਿਹੜੇ ਲੋਕਾਂ ਨੂੰ ਅਫੋਰਡੇਬਲ ਰੇਟਾਂ ਦੇ ਉੱਪਰ ਘਰ ਬਣਾ ਕੇ ਦਿੰਦੇ ਆ, ਉਹਨਾਂ ਨੇ ਕੁਝ ਦਿਨ ਪਹਿਲਾਂ ਅਕਾਲੀ ਦਲ ਨੂੰ ਅਲਵਿਦਾ ਕਹਿਤਾ ਸੀ ਔਰ ਝਾੜੂ ਵਾਲਿਆਂ ਨੂੰ ਇਹ ਮਹਿਸੂਸ ਹੋਇਆ ਕਿ ਇਹ ਸਾਡੀ ਪਾਰਟੀ ਜੁਆਇਨ ਕਰਨਗੇ, ਲੇਕਿਨ ਉਹਨਾਂ ਨੇ ਜੋ ਇਹਨਾਂ ਦੀ ਨੀਤੀਆਂ ਵਾ, ਉਹਨਾਂ ਨੂੰ ਦਰਕਿਨਾਰ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਸਾਹਿਬ ਦੀ ਨੀਤੀਆਂ ਔਰ Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡਾ ਸਿੱਖ ਭਾਈਚਾਰਾ, ਸਾਡਾ ਦਲਿਤ ਭਾਈਚਾਰਾ, ਸਾਡਾ ਬਾਕੀ ਸਮਾਜ ਭਾਰਤੀ ਜਨਤਾ ਪਾਰਟੀ ਦੇ ਵਿੱਚ, ਪਰਿਵਾਰ ਦੇ ਵਿੱਚ ਆ ਕੇ ਸਾਡੀ ਤਾਕਤ ਵਧਾ ਰਿਹਾ ਵਾ, ਉਹ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਨੇ ਕੱਲ ਸ਼ਾਮ ਨੂੰ ਸਾਡੇ ਹਰਿਆਣਾ ਪ੍ਰਦੇਸ਼ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ, ਸਾਡੇ ਸੂਬੇ ਦੇ ਮੀਤ ਪ੍ਰਧਾਨ ਔਰ ਜਿਨ੍ਹਾਂ ਨੇ ਲੋਕ ਸਭਾ ਦਾ ਚੁਣਾਵ ਲੜਿਆ, ਲੋਕ ਸਭਾ ਚੁਣਾਵ ਲੜਿਆ ਅਨੰਦਪੁਰ ਸਾਹਿਬ ਤੋਂ, ਉਹਨਾਂ ਦਾ ਹਲਕਾ ਪੈਂਦਾ ਖਰੜ, ਐਸੇ ਮੇਰੇ ਛੋਟੇ ਭਾਈ ਸੁਭਾਸ਼ ਸ਼ਰਮਾ ਜੀ, ਉਹ ਸਾਡੀ ਲੀਡਰਸ਼ਿਪ ਦੇ ਨਾਲ ਚੰਡੀਗੜ੍ਹ ਕੱਲ ਸ਼ਾਮ ਨੂੰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤੇ ਸਾਨੂੰ ਬੜਾ ਚੰਗਾ ਲੱਗਾ ਕਿ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਲੇਕਿਨ ਅੱਜ ਸਵੇਰੇ ਜਦੋਂ ਅਸੀਂ ਸੋਸ਼ਲ ਮੀਡੀਆ ਦੇਖਿਆ ਤਾਂ ਸਾਡੀ ਜਿਹੜੀ ਸੂਬੇ ਦੀ ਸਰਕਾਰ ਹੈ, ਜਿਹੜੀ ਵਿਜੀਲੈਂਸ ਹੈ, ਉਹਨਾਂ ਨੇ ਅੱਜ ਸਵੇਰੇ ਉਹਨਾਂ ਦੇ ਘਰੇ ਸੈਕਟਰ ਦੋ ਦੇ ਵਿੱਚ ਚੰਡੀਗੜ੍ਹ ਆਪਣਾ ਪੂਰਾ ਅਮਲਾ ਲਿਜਾ ਕੇ ਵਿਜੀਲੈਂਸ ਦੀ ਰੇਡ ਕੀਤੀ ਔਰ ਇੱਕ ਡਰਾਉਣ ਦੀ ਕੋਸ਼ਿਸ਼ ਹੈ। ਮੈਂ ਸਭ ਤੋਂ ਪਹਿਲਾਂ ਇਹਦੀ ਕਠੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਮੈਂ ਔਰ ਭਗਵੰਤ ਮਾਨ ਸਾਹਿਬ ਨੂੰ ਚੇਤਾਵਨੀ ਦਿੰਦਾ ਮੈਂ ਕਿ ਭਾਰਤੀ ਜਨਤਾ ਪਾਰਟੀ ਇੱਕ ਕੈਡਰ ਬੇਸਡ ਪਾਰਟੀ ਹੈ। ਉਹਦੇ ਕਿਸੇ ਵੀ ਕਾਰਜਕਰਤਾ ਨੂੰ ਕੋਈ ਆਂਚ ਆਏਗੀ ਤਾਂ ਪੂਰੀ ਪਾਰਟੀ ਉਹਨਾਂ ਖੜੀ ਹੋਏਗੀ। ਅੱਜ ਪੂਰੇ ਪ੍ਰਦੇਸ਼ ਭਰ ਦੇ ਵਿੱਚ ਅਸੀਂ ਲੋਕ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਸਾਰੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਤੁਸੀਂ ਇਕੱਲੇ ਨਹੀਂ ਹੋ।
ਜੋ ਸਾਡਾ ਪਰਿਵਾਰ ਨੂੰ ਜੁਆਇਨ ਕੀਤਾ ਵਾ, ਔਰ ਅਸੀਂ ਰੰਜੀਤ ਸਿੰਘ ਗਿੱਲ ਸਾਹਿਬ ਦੇ ਪਰਿਵਾਰ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੂਰੀ ਭਾਰਤੀ ਜਨਤਾ ਪਾਰਟੀ, ਸਾਡੇ ਪ੍ਰਦੇਸ਼ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਸਾਡੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਸਾਹਿਬ, ਸਾਡੀ ਪੂਰੀ ਲੀਡਰਸ਼ਿਪ Punjab ਦੀ, ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਜਿੰਨੇ ਮਰਜ਼ੀ ਵਿਜੀਲੈਂਸ ਰੇਡ ਕਰ ਲੈ, ਲੇਕਿਨ ਦੋ ਹਜ਼ਾਰ ਸਤਾਈ ਦੇ ਵਿੱਚ ਤੇਰਾ ਸੁਪੜਾ ਸਾਫ਼ ਹੋਏਗਾ। ਤੁਹਾਡੇ ਦੋ ਐਮਐਲਏ ਜਿੱਤਣਗੇ। ਜਿਸ ਤਰੀਕੇ ਦੇ ਨਾਲ ਤੁਹਾਡਾ Punjab ਦੇ ਵਿੱਚ ਹਾਲਾਤ ਬਣ ਗਏ ਆ, ਗੈਂਗਸਟਰ ਫਿਰੌਤੀਆਂ ਮੰਗ ਰਹੇ ਆ। ਹਲੇ ਕੱਲ੍ਹ ਹੀ ਸਾਡੇ ਸੂਬੇ ਦੇ ਪੂਰਵ ਡਿਪਟੀ ਸੀਐਮ, ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸੁਖੀ ਰੰਧਾਵਾ ਸਾਹਿਬ ਦੇ ਬੇਟੇ ਨੂੰ, ਅਜੇ ਵੀਰ ਨੂੰ ਬਹੁਤ ਵੱਡੀ ਧਮਕੀ ਆਈ ਹੈ ਜੱਗੂਪੁਰ ਨਾਲ। ਉਹਨਾਂ ਨੇ ਲੋਕ ਸਭਾ ਸਪੀਕਰ ਨੂੰ ਦਰਖਾਸਤ ਕੀਤੀ ਹੈ ਕਿ ਡੀਜੀਪੀ ਸਾਹਿਬ ਨੂੰ ਤਲਬ ਕਰੋ ਵੀ Punjab ਦੇ ਵਿੱਚ ਕੁਝ ਸੁਰੱਖਿਅਤ ਨਹੀਂ ਹੈ। ਉਸ ਪਾਸੇ ਧਿਆਨ ਨਹੀਂ ਹੈ ਕਿ ਬੀਜੇਪੀ ਜਾਂ ਬਾਕੀ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਕਿਸ ਤਰੀਕੇ ਨਾਲ ਅਸੀਂ ਦਬੋਚਣਾ ਵੈ, ਡਰਾਉਣਾ ਵੈ। ਇਹ ਜਿਹੜੀ ਨੀਤੀ ਹੈ, ਇਹ ਕੋਈ Punjab ਵਾਸਤੇ ਚੰਗੀ ਨਹੀਂ ਹੈ। ਜਿੰਨੀ ਭਾਜੀ ਪਾਓਗੇ ਤੇ ਭਾਜੀ ਫਿਰ ਮੁੜਦੀ ਹੈ। ਜੇ ਸੇਰ ਪਾਵਾਂ ਤੇ ਸਵਾ ਸੇਰ ਅਸੀਂ ਮੋੜਾਂਗੇ। ਇਸ ਕਰਕੇ ਅਸੀਂ ਅੱਜ ਇਸ ਗੱਲ ਦੀ, ਸਾਰੀ ਸਾਡੀ ਲੀਡਰਸ਼ਿਪ, ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਜਿਹੜਾ ਵੀ ਇਹ ਵਿਜੀਲੈਂਸ ਦਾ ਇੱਕ ਡਰਾ ਪਾਉਣ ਦੀ ਖਾਤਰ ਉਹਨਾਂ ਨੂੰ ਪਰਿਵਾਰ ਦੇ ਉੱਪਰ ਰੇਡ ਕੀਤਾ ਗਿਆ ਵਾ, ਇਹ ਵੈਂਡੇਟਾ ਵਾ, ਇਹ ਬਦਲੇ ਦੀ ਭਾਵਨਾ ਵਾ ਕਿ ਜਿਸ ਬੰਦੇ ਨੇ ਆਪਣੇ ਮਨ ਦੇ ਨਾਲ, ਆਪਣੀ ਇੱਛਾ ਦੇ ਨਾਲ ਮੋਦੀ ਸਾਹਿਬ ਦੀ ਨੀਤੀਆਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਵਾ, ਉਹਦੇ ਘਰ ਦੇ ਉੱਪਰ ਸੁਬਹ ਰੇਡ ਹੋ ਜਵੇ। ਤੇ ਇਸ ਤੋਂ ਸਾਫ਼ ਸਾਰੇ ਤੁਸੀਂ ਬਹੁਤ ਸੂਝਵਾਨ ਪੱਤਰਕਾਰ ਹੋ, ਇਸ ਤੋਂ ਸਾਫ਼ ਪਤਾ ਲੱਗਦਾ ਕਿ ਇਸ ਸਰਕਾਰ ਦੀ ਕੀ ਮਨਸ਼ਾ ਵਾ, ਕੀ ਸੋਚ ਹੈ। ਇਸ ਗੱਲ ਨੂੰ ਲੈ ਕੇ ਅਸੀਂ ਤੁਹਾਨੂੰ ਅੱਜ ਖੇਚਲ ਦਿੱਤੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਤੁਸੀਂ ਇਸ ਗੱਲ ਨੂੰ ਘਰ ਘਰ ਤੱਕ ਪਹੁੰਚਾ ਕੇ ਜਿਹੜੀ ਇਹ ਭਗਵੰਤ ਮਾਨ ਦੀ ਇੱਕ ਝੂਠ ਦੇ ਉੱਪਰ ਆਧਾਰਿਤ ਸਰਕਾਰ ਬਣੀ ਸੀਗੀ, ਜਿਹਨੇ ਸਾਡੀਆਂ ਭੈਣਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਹਜ਼ਾਰ ਰੁਪਈਆ ਦੇਵਾਂਗੇ, ਅੱਜ ਲਗਭਗ ਬਤਾਲੀ ਮਹੀਨੇ ਬੀਤ ਚੁੱਕੇ ਆ। ਅੱਜ ਬਤਾਲੀ ਬਤਾਲੀ ਹਜ਼ਾਰ ਰੁਪਈਆ ਮੇਰੀ ਇੱਕ ਭੈਣ ਦਾ ਇਹਨਾਂ ਵੱਲ ਖੜਾ ਹੈ।
ਅੱਜ ਜਿਸ ਤਰੀਕੇ ਦੇ ਨਾਲ ਇੰਡਸਟਰੀ ਦਾ ਬੁਰਾ ਹਾਲ ਹੈ, ਕੱਲ ਤਿੰਨ ਘੰਟੇ ਬਰਸਾਤ ਹੋਈ ਹੈ, ਸ਼ਹਿਰ ਦੇ ਕੀ ਹਾਲਾਤ ਹੋਏ ਆ, ਜਗ੍ਹਾ ਜਗ੍ਹਾ ਪਾਣੀ ਖੜਾ ਵਾ, ਸੜਕਾਂ ਟੁੱਟੀਆਂ ਪਈਆਂ ਵਾ, ਉਸ ਪਾਸੇ ਧਿਆਨ ਨਹੀਂ ਇਹਨਾਂ ਦਾ। ਇਹਨਾਂ ਧਿਆਨ ਇੱਕੋ ਪਾਸੇ ਹੈ ਵੀ ਕਿਸ ਤਰੀਕੇ ਨਾਲ ਅਸੀਂ ਆਪੋਜੀਸ਼ਨ ਨੂੰ ਦਬਾ ਕੇ ਅਸੀਂ ਝੂਠ ਬੋਲ ਕੇ ਫਿਰ ਲੋਕਾਂ ਨੂੰ ਭਰਮਾ ਲਈਏ। ਲੇਕਿਨ Punjab ਦੇ ਲੋਕ ਅੱਜ ਤਰਾਹੀਮਾਮ ਕਰ ਰਹੇ ਆ। ਔਰ ਪਿੰਡਾਂ ਦੇ ਵਿੱਚ ਵਿਸ਼ੇਸ਼ ਕਰਕੇ ਜਿਹੜੇ ਲੈਂਡ ਪੂਲਿੰਗ ਨਵੀਂ ਇਸ ਕਿਸਾਨ ਮਾਰੂ ਸਕੀਮ ਲੈ ਕੇ ਆਏ ਆ, ਉਹਦੇ ਨਾਲ ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਇਸ ਕਰਕੇ ਤੁਹਾਡੇ ਰਾਹੀਂ ਅਸੀਂ ਗਿੱਲ ਪਰਿਵਾਰ ਨੂੰ ਸੁਨੇਹਾ ਦਿੰਦੇ ਹਾਂ ਕਿ ਪੂਰੀ ਬੀਜੇਪੀ Punjab ਦੀ ਉਸ ਪਰਿਵਾਰ ਨਾਲ ਖੜੀ ਹੈ ਔਰ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਡਰਨ ਵਾਲੀ ਪਾਰਟੀ ਨਹੀਂ ਹੈ। ਇਹ ਪਾਰਟੀ ਹਮੇਸ਼ਾ ਔਖੇ ਵੇਲੇ ਖੜੀ ਹੋ ਕੇ ਅਗਲੀ ਵਾਰ ਸਰਕਾਰ ਬਣਾਉਂਦੀ ਹੈ ਔਰ ਸਤਾਈ ਦੇ ਵਿੱਚ ਸਾਡੀ ਸਰਕਾਰ ਨਿਰੋਲ ਬਣੇਗੀ। ਅਸੀਂ ਇਹ ਲੋਕਾਂ ਦੇ ਨਾਲ ਵਾਅਦਾ ਕਰਦੇ ਹਾਂ। ਤੁਹਾਡਾ ਕੋਈ ਕੁਐਸਚਨ ਹੋਵੇ ਤਾਂ ਤੁਸੀਂ ਕਰ ਸਕਦੇ ਹੋ।
ਸਰ, ਇੱਕ ਕੁਐਸਚਨ ਹੈ ਕਿ ਬੀਜੇਪੀ ਉਦੋਂ ਦੇ ਇਕੱਠੀ ਹੈ, ਜਦੋਂ ਇਲੈਕਸ਼ਨਸ ਹੁੰਦੇ ਹੈ, ਵੋਟ ਬੈਂਕ ਔਰ ਵੋਟ ਦੀ ਰਾਜਨੀਤੀ ਜਦੋਂ ਸ਼ੁਰੂ ਹੋ ਜਾਂਦੀ ਹੈ ਔਰ ਵੋਟਰ ਬੂਥ ਤੱਕ ਪਹੁੰਚ ਨਹੀਂ ਪਾਉਂਦਾ, ਜਿਹੜਾ ਪੁਰਾਣਾ ਕੈਂਡੀਡੇਟ ਵੀ ਨਹੀਂ ਕਈ ਵਾਰ ਪਹੁੰਚ ਪਾਉਂਦਾ, ਉਹਦਾ ਇਸ ਤਰ੍ਹਾਂ
ਦੇਖੋ ਜੀ, ਬੀਜੇਪੀ ਕੈਡਰ ਬੇਸਡ ਪਾਰਟੀ ਹੈ। ਸਾਡਾ ਹਰ ਬੂਥ ਦਾ ਸਾਡਾ ਕਾਰਜਕਰਤਾ ਹੈ, ਸਾਡਾ ਜਿਹੜਾ ਸੰਗਠਨ ਹੈ ਬੜਾ ਮਜ਼ਬੂਤ ਹੈ।
ਪਰ ਕਈ ਵਾਰ ਪਰ ਉਹ
ਕਈ ਵਾਰ ਇਹਨਾਂ ਦੇ ਹਾਲਾਤ ਬਣ ਜਾਂਦੇ ਆ ਥੋੜਾ ਸਾਹਿਬ, ਠੀਕ ਹੈ ਨਾ, ਹਾਰ ਜਿੱਤ ਤਾਂ ਈਸ਼ਵਰ ਹੁੰਦੀ ਹੈ, ਲੇਕਿਨ ਸਾਡਾ ਕਾਰਜਕਰਤਾ ਬੀਜੇਪੀ ਦਾ ਬਹੁਤ ਹੀ ਮਿਹਨਤੀ, ਇਮਾਨਦਾਰ, ਸਕਸ਼ਮ, ਜਿੰਨੀ ਤਾਰੀਫ ਕਰਨੀ ਉਹ ਘੱਟ ਹੁੰਦੀ।
ਲੱਗਦਾ ਅਕਾਲੀ ਦਲ ਨਾਲ ਸਮਝੌਤਾ ਹੋਣ ਜਾ ਰਿਹਾ?
ਇਹ ਮੇਰੇ ਅਧਿਕਾਰ ਖੇਤਰ ਨਹੀਂ ਹੈ ਜੀ, ਸਾਡੇ ਹਾਈ ਕਮਾਂਡ ਦੇ ਫੈਸਲੇ ਹੁੰਦੇ ਆ, ਇਹਦੇ ਉੱਪਰ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
ਭੰਡਾਰੀ ਸਾਹਿਬ, ਪਿੱਛੇ ਵੀ Punjab ਵਿਧਾਨ ਸਭਾ 'ਚ ਇੱਕ ਵਿਧਾਇਕ ਨੇ ਗਾਲੀ ਗਲੋਚ ਵੀ ਹੋ ਗਿਆ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਾਨਸਿਕਤਾ ਜਿਹੜੀ ਹੈ ਕਿਆ ਵਿਧਾਨ ਸਭਾ ਇੱਕ ਪਵਿੱਤਰ ਸਥਾਨ ਹੈ, ਉਹਦੇ ਵਿੱਚ ਇਹ ਸ਼ਬਦ ਕਿੱਦਾਂ ਸੋਚਦੇ ਹੋ?
ਦੇਖੋ ਜੀ, ਸੱਚਾਈ ਸੁਣਨੀ ਬੜੀ ਔਖੀ ਹੁੰਦੀ ਹੈ। ਉਸ ਐਮਐਲਏ ਸਾਹਿਬਾਨ ਨੇ ਗੱਲ ਕਹੀ ਸੀ ਕਿ ਤੁਹਾਡੇ ਪਰਿਵਾਰਿਕ ਮੈਂਬਰਾਂ ਤੇ ਇਹ ਆਰੋਪ ਹੈਗੇ ਆ, ਤੇ ਉਹਨਾਂ ਨੇ ਜੋ ਲਫ਼ਜ਼ ਵਰਤੇ ਉੱਥੇ, ਉਹ ਉਹਨਾਂ ਦਾ ਅਹੰਕਾਰ ਬੋਲਦਾ ਸੀ। ਫਿਰ ਇਹ ਕਹਿਣਾ ਕਿ ਮੈਂ ਫਿਰ ਬੋਲੂੰਗਾ, ਇਹ ਡਬਲ ਅਹੰਕਾਰ ਬੋਲਦਾ ਸੀ।
ਉਹਨਾਂ ਨੇ ਸੌਰੀ ਫੀਲ ਨਹੀਂ ਕੀਤੀ।
ਕਰਨੀ ਨੂੰ ਉਹਨਾਂ ਦੇ ਐਲਓਪੀ ਨੇ ਕੀਤੀ। ਇਹ ਤੋਂ ਪਤਾ ਲੱਗਦਾ ਕਿ ਉਸ ਬੰਦੇ ਦੇ ਵਿੱਚ ਕਿੰਨਾ ਅਹੰਕਾਰ ਹੈ।
ਇਹ ਲੋਕ ਮੰਦਰ ਹੁੰਦਾ ਵਾ, ਇਹਦੇ ਉੱਪਰ ਆਪਾਂ ਇੰਨੀ ਸ਼ਾਲੀਨਤਾ ਨਾਲ ਬੋਲੀਏ ਕਿ ਲੋਕ ਜਿਹੜੇ ਪ੍ਰੈਸ ਮੀਡੀਆ ਤੁਹਾਨੂੰ ਗੱਲ ਵਧੀਆ ਤਰੀਕੇ ਨਾਲ ਪੇਸ਼ ਕਰਨ, ਪਰ ਜਿਸ ਤਰੀਕੇ ਦੇ ਨਾਲ ਉੱਥੇ ਇੱਕ ਐਸਸੀ, ਇੱਕ ਦਲਿਤ ਐਮਐਲਏ ਸਾਹਿਬਾਨ ਦੇ ਨਾਲ ਜਿਸ ਤਰੀਕੇ ਨਾਲ ਉਹਨਾਂ ਨਾਲ ਬਿਹੇਵ ਕੀਤਾ ਗਿਆ, ਉਹਦੀ ਜਿੰਨੀ ਨਿੰਦਾ ਕਰੀਏ ਉਹ ਘੱਟ ਹੈਗੀ ਹੈ। ਔਰ ਮੈਂ ਇਹ ਚਾਹੂੰਗਾ ਕਿ ਐਸੇ ਜਿਹੜੇ ਨੁਮਾਇੰਦੇ ਹੈਗੇ ਆ, ਲੋਕ ਉਹਨਾਂ ਤੇ ਵਿਚਾਰ ਕਰਨ, ਵਿਚਾਰ ਕਰਨ ਲੋਕ।
ਭੰਡਾਰੀ ਸਾਹਿਬ, Punjab ਸਰਕਾਰ ਕਹਿੰਦੀ ਹੈ ਕਿ ਪਹਿਲਾਂ ਸਾਰੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਨੀ ਕਾਰਵਾਈ ਜਦੋਂ ਕਾਰਵਾਈ ਕਰੀ ਹੈ ਫਿਰ ਤੁਸੀਂ ਰੌਲਾ ਪਾਉਂਦੀ, ਲੋਕਾਂ ਨੂੰ ਪੁੱਛਦਾ ਦੇ ਵਿੱਚ ਹੋਇਆ।
ਮੀਡੀਆ ਨਾ ਅਸੀਂ ਕਰਾਂਗੇ, Punjab ਦੇ ਵਿੱਚੋਂ ਨਸ਼ਾ ਖਤਮ ਹੋਵੇ। ਇਹ ਯੁੱਧ ਨਸ਼ਿਆਂ ਵਿਰੁੱਧ ਇੱਕ ਡਰਾਮਾ ਹੋ ਰਿਹਾ ਵਾ ਅਨੂ ਜੀ। ਜੇ ਇਮਾਨਦਾਰੀ ਨਾਲ ਪੁਲਿਸ ਚਾਹੇ ਤਾਂ ਪੱਤਾ ਨਹੀਂ ਹਿੱਲ ਸਕਦਾ। ਪੁਲਿਸ ਨੂੰ ਹਰ ਗੱਲ ਦਾ ਪਤਾ, ਲੇਕਿਨ ਇਹ ਇੱਕ ਸਕੂਲਾਂ 'ਚ ਜਾ ਕੇ ਜਾਂ ਚੌਂਕਾਂ 'ਚ ਜਾ ਕੇ ਜਾਂ ਮਹੱਲਿਆਂ ਦੇ ਵਿੱਚ ਕਮੇਟੀਆਂ ਬਣਾ ਕੇ ਇਦਾਂ ਨਸ਼ਾ ਨਹੀਂ ਖਤਮ ਹੋਣਾ। ਪੋਸਟਰ ਲਾ ਕੇ ਇਹ ਤਾਂ ਦੇਖੋ, ਤੁਹਾਨੂੰ ਜਿੰਨਾ ਚਿਰ ਪੁਲਿਸ ਇਮਾਨਦਾਰੀ ਨਾਲ ਦਿਲੋਂ ਕੰਮ ਕਰੂਗੀ ਨਾ ਕਿ ਮੈਂ Punjab ਵਿੱਚ ਨਸ਼ਾ, ਕੱਲ ਨੂੰ ਮੇਰੇ ਬੱਚੇ ਨੂੰ ਵੀ ਨਸ਼ਾ ਲੱਗ ਸਕਦਾ ਹੈ, ਕੱਲ ਨੂੰ ਮੇਰਾ ਬੱਚਾ ਵੀ ਨਸ਼ੇ 'ਚ ਗ੍ਰਸਤ ਹੋ ਸਕਦਾ ਹੈ, ਫਿਰ ਉਸ ਉਸ ਪੁਲਿਸ ਦਾ ਕੀ ਬੀਤੂਗੀ? ਇਸ ਕਰਕੇ ਇਮਾਨਦਾਰੀ ਦੇ ਨਾਲ ਜਿੰਨਾ ਚਿਰ Punjab ਦੀ ਬਿਊਰੋਕ੍ਰੇਸੀ ਇਹਨੂੰ ਨਹੀਂ ਨਿਪਟੇਗੀ, ਨਸ਼ਾ ਨਹੀਂ ਖਤਮ।
ਡਾਕਟਰ ਸਾਹਿਬ, ਇਹ ਕਿਉਂ ਲੱਗਦਾ ਜਲੰਧਰ ਵਾਸੀਆਂ ਨੂੰ ਕਿ ਜਲੰਧਰ ਦੇ ਵਿੱਚ ਵਿਪਕਸ਼ ਦੀ ਜਿਹੜੀ ਭੂਮਿਕਾ ਹੈ, ਉਹ ਬੀਜੇਪੀ ਤੋਂ ਆ ਨਹੀਂ ਰਹੀ? ਮਤਲਬ ਕਾਂਗਰਸ ਲੱਗਦਾ, ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਲੜਾਈ ਚੱਲ ਰਹੀ ਹੈ। ਬੀਜੇਪੀ ਦਾ ਜਿਹੜਾ ਜਿਹੜੇ ਪ੍ਰੋਟੈਸਟ ਕਰਨੇ ਚਾਹੀਦੇ ਸੀ, ਜਿਹੜੀ।